ਦੋਸਤੋ, ਅਰਜਨ ਢਿੱਲੋਂ ਦੀ ਬਾਦਲਾਂ ਦੇ ਨਾਲ ਥੋੜੀ ਜ਼ਿਆਦਾ ਨੇੜਤਾ ਲੱਗਦੀ ਹੈ। ਪਹਿਲਾਂ ਵੀ ਜਦੋਂ ਅਰਜਨ ਹਲੇ ਨਵਾਂ-ਨਵਾਂ ਪੈਰ ਧਰ ਰਿਹਾ ਸੀ ਇੰਡਸਟਰੀ ਦੇ ਵਿੱਚ, ਉਦੋਂ ਇੱਕ ਗੀਤ ਗਾਉਂਦਾ ਹੋਇਆ ਵਾਇਰਲ ਹੋਇਆ ਸੀ।
ਹੋ ਸਕੀਮ ਘੜੀ ਬੈਠੀ ਆਂ ਮੈਂ ਸਾਰੀ, ਕੁੜੀ ਪੱਟੀ ਬਾਦਲ ਕੇ ਪਿੰਡ ਦੀ, ਉਹ ਕਹਿੰਦੀ ਜੋਬ ਮੈਂ ਲਵਾ ਦੂੰ ਸਰਕਾਰੀ।
ਤੇ ਹੁਣ ਆਪਣੇ ਨਵੇਂ ਗੀਤ ਦੇ ਵਿੱਚ ਅਰਜਨ ਬਾਦਲਾਂ ਦੀ ਬੱਸ ਦੀ ਗੱਲ ਕਰਦਾ।
ਮਾੜੇ ਮੋਟੇ ਅੱਡੇ ਤੇ ਖੜਦੀ ਨੀ, ਮੇਰੀ ਅੱਖ ਬਾਦਲਾਂ ਦੀ ਬੱਸ ਵਰਗੀ ਨੀ।
ਅੱਗੇ ਗੱਲ ਕਰ ਲੈਂਦੇ ਹਾਂ ਮਨਪ੍ਰੀਤ ਮੰਨੇ ਦੀ, ਜਿਸ ਨੇ ਪਿੱਛੇ ਜੇ ਪ੍ਰੇਮ ਢਿੱਲੋਂ ਨੂੰ ਵਾਰਨਿੰਗ ਦਿੱਤੀ ਸੀ।
ਗੱਲ ਪ੍ਰੇਮ ਢਿੱਲੋਂ ਨੂੰ ਕਹਿ ਰਿਹਾ। ਉਹ ਜਿਹੜਾ ਤੇਰਾ ਮਿਊਜ਼ਿਕ ਬਣਾਉਂਦਾ ਸਹਿਜ ਵੀ, ਪਤਾ ਨਹੀਂ ਕੀ ਨਾਮ ਉਹਦਾ ਹਨਾ ਮੁੰਡੇ ਦਾ। ਪਹਿਲਾਂ ਤੈਨੂੰ ਕੁੱਟਣਾ ਸੀ, ਹੁਣ ਤੇਰਾ ਸਾਰਾ ਗਰੁੱਪ ਕੁੱਟਣਾ।
ਤੇ ਹੁਣ ਮਨਪ੍ਰੀਤ ਮੰਨੇ ਨੇ ਆਪਣੀਆਂ ਸਟੋਰੀਆਂ ਦੇ ਵਿੱਚ ਅਮਨ ਔਜਲਾ ਤੇ ਗੁਲਾਬ ਸਿੱਧੂ ਨੂੰ ਟਾਰਗੇਟ ਕੀਤਾ। ਗੁਲਾਬ ਸਿੱਧੂ ਦੇ ਸ਼ੂਟ ਦੀ ਵੀਡੀਓ ਨੂੰ ਸ਼ੇਅਰ ਕਰਕੇ ਮੰਨਾ ਕੀ ਲਿਖਦਾ, ਤੁਸੀਂ ਆਪ ਹੀ ਪੜ੍ਹ ਲਵੋ। ਔਜਲੇ ਨੇ ਜੈਸਮੀਨ ਬਾਜਵਾ ਨਾਲ ਕੀਤੇ ਪੋਡਕਾਸਟ ਦੀ ਇੱਕ ਕਲਿੱਪ ਨੂੰ ਸ਼ੇਅਰ ਕਰਕੇ ਮਨਪ੍ਰੀਤ ਮੰਨੇ ਨੇ ਲਿਖਿਆ ਕਿ ਦੱਸੋ ਇਸ ਦੀ ਕੀ ਪ੍ਰਾਪਤੀ ਹੈ, ਵਿਦਵਾਨ ਨੂੰ ਮਿਲ ਲਵੋ। ਤੁਹਾਨੂੰ ਕੀ ਲੱਗਦਾ ਹੈ ਕਿ ਨਵੀਂ ਕੰਟਰੋਵਰਸੀ ਛਿੜਨ ਵਾਲੀ ਹੈ? ਇਸ ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।